ਸਤਿ ਸ਼੍ਰੀ ਅਕਾਲ ਦੋਸਤੋ, ਆ ਲੁਧਿਆਣੇ ਦੀ ਟੋਪਰ ਟੀਮ ਬੈਠੀ ਹੈਗੀ ਆ ਹੈ ਟੋਪਰ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਬਾਈ ਜੀ? ਮਾੜਾ ਜਿਹਾ ਉੱਚੀ ਬੋਲਿਓ।
ਵਧੀਆ ਵੀਰ, ਵਧੀਆ ਵਧੀਆ, ਐਨ ਠੀਕ ਠਾਕ ਵੀਰ।
ਕਿੰਨੇ ਸਮੇਂ ਤੋਂ ਜੁੜੇ ਹੋ ਗੁੱਲੀ ਡੰਡੇ ਨਾਲ ਬਾਈ ਜੀ?
ਹੋ ਗਏ ਵੀਰੇ 20 ਤੋਂ 21 ਸਾਲ ਹੋ ਗਏ।
ਐ ਇੰਨਾ ਪੁਰਾਣਾ ਖੇਡ ਰਹੇ ਹੋ ਗੁੱਲੀ ਡੰਡਾ ਤੇ ਅੱਜ ਟੂਰਨਾਮੈਂਟ ਤੇ ਪਹੁੰਚੇ ਹੋ, ਕਿੱਦਾਂ ਦੇ ਪਰਫਾਰਮੈਂਸ ਚੱਲ ਰਹੀ ਹੈ ਤੁਹਾਡੀ?
ਠੀਕ ਆ, ਵਧੀਆ ਲਾਈਵ ਚੱਲ ਰਿਹਾ, ਦੇਖ ਲਿਓ ਤੁਸੀਂ। ਸਹੀ ਆ।
ਅੱਛਾ, ਠੀਕ ਆ। ਤੇ ਕਿੰਨਵੇਂ ਰਾਊਂਡ ਤੇ ਚੱਲ ਪਏ ਰਾਊਂਡ?
ਬਸ ਸੈਮੀ ਫਾਈਨਲ ਚ ਪਹੁੰਚ ਗਏ ਵੀਰੇ।
ਅੱਛਾ, ਸੈਮੀ, ਫੇਰ ਤਾਂ ਮੁਬਾਰਕਾਂ ਬਹੁਤ ਬਹੁਤ।
ਮੁਬਾਰਕਾਂ ਵੀਰ ਤੁਹਾਨੂੰ ਵੀ ਬਹੁਤ ਬਹੁਤ।
ਗੇਮ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਗੁੱਲੀ ਡੰਡੇ ਬਾਰੇ ਚਾਰ ਗੱਲਾਂ?
ਗੇਮ ਵੀਰ ਵਧੀਆ ਗੇਮ ਆ, ਅੱਗੇ ਆਉਣੀ ਚਾਹੀਦੀ ਆ।
ਹਾਂਜੀ, ਕਿਹੜੇ ਲੈਵਲ ਤੱਕ ਪਹੁੰਚਣਾ ਚਾਹੁੰਦੇ ਹੋ ਤੁਸੀਂ ਇਹ ਗੇਮ ਨੂੰ?
ਲੈਵਲ ਵੀਰ ਅਸੀਂ ਤਾਂ ਚਲੋ ਬਹੁਤ ਖੇਲ ਲਿਆ, ਆਉਣ ਵਾਲੀਆਂ ਟੀਮਾਂ, ਨਵੇਂ ਬੰਦੇ ਉੱਠ ਖੜ ਰਹੇ ਨੇ, ਚਲੋ ਗਾਂਹ ਪਹੁੰਚੇ ਇਹ ਵੀ।
ਹਾਂਜੀ। ਜਿਵੇਂ ਆਮ ਤੌਰ ਤੇ ਕਬੂਤਰਬਾਜੀ ਜਾਂ ਕਬੱਡੀ ਦੀ ਗੱਲ ਕਰੀਏ ਜੇ ਹਾਕੀ ਜਾਂ ਫੁੱਟਬਾਲ ਦੀ, ਤੁਸੀਂ ਇਦਾਂ ਚਾਹੁੰਦੇ ਹੋ ਇਹ ਲੈਵਲ ਤੇ ਪਹੁੰਚੇ ਗੇਮ?
ਜ਼ਰੂਰ ਵੀਰ ਪਹੁੰਚਣੀ ਚਾਹੀਦੀ ਆ, ਆਪਣੀ ਵਿਰਾਸਤੀ ਖੇਡ ਗੁੱਲੀ ਡੰਡਾ ਹੀ ਆ ਵੀਰੇ।
ਹਾਂ,
ਬਾਕੀ ਖੇਡਾਂ ਬਾਅਦ ਚ ਹੀ ਆਈਆਂ ਨੇ ਵੀਰੇ।
ਬਿਲਕੁਲ ਬਿਲਕੁਲ। ਹਾਂਜੀ।
ਭਲਵਾਨੀ ਚੱਲਦੀ ਸੀ, ਗੁੱਲੀ ਡੰਡਾ ਬਾਅਦ 'ਚ ਕਬੱਡੀ, ਹਾਕੀ, ਇਹ ਚਲੋ ਇਹ ਵੀ ਇਤਿਹਾਸਕ ਹੀ ਨੇ।
ਹਾਂਜੀ, ਜੇ ਆਪਾਂ ਕਹਿ ਦਈਏ ਕ੍ਰਿਕਟ ਜਾਂ ਇਹ ਕਾਪੀ ਕਹਿ ਸਕਦੇ ਹਾਂ ਇਹਦੀ ਗੁੱਲੀ ਡੰਡੇ ਦੀ ਕਾਪੀ ਵੀ ਕਹਿ।